ਕੋਈ ਰਿਸ਼ਵਤ ਜਾਂ ਕਿਸੇ ਦੀ ਸਿਫਾਰਿਸ਼ ਇਸ ਨੌਕਰੀ ਦੇ ਵਿੱਚ ਨਹੀਂ?
ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਸਮੂਥ ਤੇ ਟਰਾਂਸਪੇਰੈਂਟ ਪ੍ਰੋਸੈਸ ਸੀਗਾ ਤੇ ਸਾਡੀ ਇੰਟਰਵਿਊ 'ਚ ਵੀ ਜਿਹੜੇ ਚੇਅਰਮੈਨ ਸਾਹਿਬ ਸੀ, ਉਹਨਾਂ ਨੇ ਬਤੌਰ ਆ ਕੇ ਕਿਹਾ ਸੀ ਕਿ ਤੁਹਾਡੀ ਟਰਾਂਸਪੇਰੈਂਟ ਸਿਲੈਕਸ਼ਨ ਹੋਊਗੀ, ਔਨ ਮੈਰਿਟ ਹੋਊਗੀ।
ਵੈਸੇ ਬਹੁਤ ਵਧੀਆ ਲੱਗ ਰਿਹਾ ਜੀ। ਵੈਸੇ ਤਾਂ ਇਹ ਇਸ ਸਰਕਾਰ ਦੇ ਵਿੱਚ ਮੇਰੀ ਤੀਸਰੀ ਨੌਕਰੀ ਹੈ ਇਸ ਟਾਈਮ ਮਿਲੀ ਹੋਈ ਹੈ।
ਪਹਿਲਾਂ ਕਿਹੜੀ ਕਿਹੜੀ ਸੀ ਦੋ?
ਪਹਿਲੇ ਮੈਂ ਡਿਪਾਰਟਮੈਂਟ ਲੋਕਲ ਗਵਰਨਮੈਂਟ ਦੇ ਵਿੱਚ ਸੀ, ਡਰਾਫਟਸਮੈਨ ਐਜ਼ ਏ, ਤੇ ਉਸ ਤੋਂ ਬਾਅਦ ਹੁਣ ਸੈਕੰਡ ਇੱਕ ਜੇਈ ਦਾ ਵੀ ਮਿਲਿਆ ਸੀ ਹਜੇ ਪਿਛਲੇ ਉਹਦੇ ਤੋਂ, ਮੰਡੀ ਬੋਰਡ ਤੋਂ, ਬਟ ਇਹ ਹੁਣ ਐਸਡੀਓ ਦੀ ਹੋਈ ਹੈ।
ਕੀ ਕਹਿਣਾ ਚਾਹੋਗੇ, ਕਿਉਂਕਿ ਕਈ ਵਾਰੀ ਨਾ ਨਿਰਾਸ਼ ਹੋ ਜਾਂਦੇ ਆ ਬੰਦੇ, ਕਹਿੰਦੇ jobs ਨਹੀਂ ਮਿਲਦੀਆਂ, ਅਵੇਲੇਬਿਲਟੀ ਘੱਟ ਹੈਗੀ ਹੈ।
ਦੇਖੋ ਜੀ, jobs ਤਾਂ ਮਿਲਦੀਆਂ ਰਹਿੰਦੀਆਂ ਨੇ, ਇਹ ਹੈ ਕਿ ਮਿਹਨਤ ਕਰੋਗੇ ਤਾਂ ਜੀ ਜੋਬ ਜ਼ਰੂਰ ਮਿਲੇਗੀ।
ਜਿਹਦੇ ਟੈਲੈਂਟ ਹੈਗਾ, ਜਿਹਨੇ ਪੜ੍ਹਿਆ ਲਿਖਿਆ ਹੈ, ਉਹਦੇ ਲਈ ਤਾਂ ਜੌਬ ਹਰ ਜਗ੍ਹਾ ਹੈਗੀ ਹੈ। ਬਾਹਰ ਜਾਣਾ is not an option.
ਇਹ ਜਿਹੜੀ ਭਰਤੀ ਹੈ ਨਾ, ਇਹ ਬਿਨਾਂ ਕਿਸੇ ਕਰਪਸ਼ਨ ਦੇ ਨਿਰੋਲ ਮੈਰਿਟ ਦੇ ਆਧਾਰ ਤੇ ਹੋਈ ਹੈਗੀ ਹੈ ਐਂਡ ਇਹਦੇ ਵਿੱਚ ਉਹੀ ਕੈਂਡੀਡੇਟ ਆਇਆ ਹੈ ਜਿਹੜਾ ਕਿ ਡਿਜ਼ਰਵ ਕਰਦਾ ਸੀਗਾ। ਇਹਦੇ ਲਈ ਸਰਕਾਰ ਦਾ ਕੀ ਹੈ, ਸਲਾਹਨਾ ਕਰਨੀ ਬਣਦੀ ਹੈ।
ਵੀ ਇੱਥੇ ਮਿਹਨਤ ਕਰੋ, ਜੌਬ ਜੇ ਇੱਥੇ ਹੈਗੀਆਂ ਨੇ, ਜੇ ਆਪਾਂ ਕੋਈ ਟੈਸਟ ਕਲੀਅਰ ਕਰਾਂਗੇ ਤਾਂ ਆਪਾਂ ਨੂੰ ਜੌਬ ਜ਼ਰੂਰ ਮਿਲੂਗੀ, ਇਹ ਨਹੀਂ ਵੀ ਨਹੀਂ ਮਿਲੂਗੀ। ਕੋਸ਼ਿਸ਼ ਕਰੋ, ਪੜ੍ਹਾਈ ਬਹੁਤ ਵਧੀਆ ਢੰਗ ਨਾਲ ਕਰੋ, ਮਿਹਨਤ ਤਾਂ ਰੰਗ ਲਿਆਉਂਦੀ ਹੋਈ ਹੈ।
ਕੈਨੇਡਾ ਜਾਣਾ ਕੋਈ ਡ੍ਰੀਮ ਨਹੀਂ ਸੀ, ਮਜਬੂਰੀ ਬਸ ਜਾਂਦੇ ਆ।
ਘਰ ਦੇ ਮੰਨ ਗਏ ਸੀਗੇ ਆ ਜਾਓ ਵਾਪਸ?
ਬਿਲਕੁਲ ਸਰ, ਘਰ ਦੇ ਜ਼ਰੂਰ। ਘਰ ਦੇ ਤਾਂ ਹਜੇ ਜਾਣ ਵੇਲੇ ਕਹਿ ਰਹੇ ਸੀ ਵੀ ਤੁਸੀਂ ਦੁਬਾਰੇ ਟਰਾਈ ਕਰ ਲਓ, ਕੁਝ ਹੋਰ ਦੇਖ ਲਓ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਵਾਪਸ ਆ ਰਹੇ ਹਾਂ ਤਾਂ ਉਹਨਾਂ ਨੇ ਸਾਡਾ ਸਵਾਗਤ ਕੀਤਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Nirpakh Post ਦੇਖ ਰਹੇ ਹੋ ਤੇ ਅੱਜ ਅਸੀਂ ਪਹੁੰਚੇ ਸੀਗੇ ਸੈਕਟਰ 35 ਚੰਡੀਗੜ੍ਹ ਦੇ ਵਿੱਚ, ਜਿੱਥੇ punjab sarkar ਵੱਲੋਂ ਨਿਯੁਕਤੀ ਵੰਡ ਸਮਾਰੋਹ ਜਿਹੜਾ ਹੋ ਰਿਹਾ ਸੀ। ਜਿਹੜੇ ਨੌਕਰੀਆਂ ਮਿਲੀਆਂ ਜਿਨ੍ਹਾਂ ਨੌਜਵਾਨਾਂ ਨੂੰ, ਇੱਥੇ 966 ਨੌਜਵਾਨ ਜਿਹੜੇ ਆ ਰਹੇ ਆ, ਭੈਣਾਂ ਆ ਰਹੀਆਂ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। cm maan ਪਹੁੰਚੇ ਸੀਗੇ ਨਿਯੁਕਤੀ ਪੱਤਰ ਵੰਡਣ ਦੇ ਲਈ ਔਰ ਉਹਨਾਂ ਦੇ ਨਾਲ ਹਰਜੋਤ ਬੈਂਸ ਸਿੱਖਿਆ ਮੰਤਰੀ ਤੇ ਪੰਚਾਇਤ ਮੰਤਰੀ ਸੌਂਦ ਸਾਹਿਬ ਵੀ ਮੌਜੂਦ ਸੀਗੇ ਇੱਥੇ, ਤੇ ਤੁਹਾਨੂੰ ਉਹ ਵੀ ਦਿਖਾਉਂਦੇ ਹਾਂ ਝਲਕੀਆਂ ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀਗਾ ਔਰ ਕੁਝ ਬੱਚਿਆਂ ਨਾਲ ਗੱਲ ਕਰਦੇ ਹਾਂ ਕਿ punjab sarkar ਕਿਸ ਤਰ੍ਹਾਂ ਦੇ ਨਾਲ ਜੌਬ ਆਪਸ਼ਨਸ ਜਿਹੜੀਆਂ ਦੇ ਰਹੀ ਹੈ। ਜਿਹੜੇ ਚੰਗੇ ਬੱਚੇ ਹੈ, ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਨੇ ਜਿਨ੍ਹਾਂ ਨੂੰ ਤੀਜੀ ਤੀਜੀ ਜੌਬ ਹੈਗੀ ਹੈ, ਚੌਥੀ ਜੌਬ ਹੈ, ਕਿਸੇ ਦੀ ਸੈਕੰਡ ਜੌਬ ਹੈ, ਪੁਰਾਣੀ ਛੱਡ ਕੇ ਨਵੀਂ, ਯਾਨੀ ਕਿ ਪੜ੍ਹਨ ਵਾਲੇ ਲੋਕਾਂ ਨੂੰ ਜੌਬ ਦੀ ਕੋਈ ਕਮੀ ਨਹੀਂ ਹੈਗੀ। ਇਸ ਤਰ੍ਹਾਂ ਇੱਥੇ ਆ ਕੇ ਲੱਗ ਰਿਹਾ, ਮੇਲਾ ਲੱਗਿਆ ਹੋਇਆ, ਬਹੁਤ ਸਾਰੇ ਪੰਜਾਬ ਤੋਂ ਨੌਜਵਾਨ ਜਿਹੜੇ ਆਏ ਆ, ਉਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਲਵਿੰਦਰ ਸਿੰਘ ਮਾਨ ਜੀ।
ਤੇ ਕਿੱਦਾਂ ਲੱਗ ਰਿਹਾ ਅੱਜ?
ਕਾਫੀ ਖੁਸ਼ੀ ਮਹਿਸੂਸ ਹੋ ਰਹੀ ਹੈ।
ਕਿਹੜੇ ਡਿਪਾਰਟਮੈਂਟ 'ਚ ਹੋਈ ਤੁਹਾਡੀ ਸਿਲੈਕਸ਼ਨ?
ਮੈਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵਿੱਚ ਜੀ, ਐਸ ਅਸਿਸਟੈਂਟ ਇੰਜੀਨੀਅਰ।
ਅੱਛਾ, ਤੇ ਕਿਵੇਂ ਸੀਐਮ ਸਾਹਿਬ ਅੱਜ ਆਏ ਸੀ ਤੁਹਾਨੂੰ ਲੈਟਰ ਦੇਣ ਲਈ, ਕਿੰਨੇ ਟਾਈਮ ਤੋਂ ਲੱਗੇ ਹੋਏ ਸੀ ਮਿਹਨਤ ਕਰਨ ਲਈ?
ਅਸੀਂ ਲਗਭਗ 2 ਸਾਲ ਤੋਂ ਤਿਆਰੀ ਕਰ ਰਹੇ ਸੀਗੇ ਤੇ ਅਕਤੂਬਰ ਵਿੱਚ ਐਗਜ਼ਾਮ ਹੋਇਆ ਸੀਗਾ ਤੇ ਵਿਦਇਨ 3 ਮੰਥ ਸਾਰਾ ਸਾਡਾ ਪ੍ਰੋਸੈਸ ਕੰਪਲੀਟ ਹੋ ਗਿਆ ਤੇ ਕਾਫੀ ਵਧੀਆ ਫੀਲ ਹੋਇਆ ਅੱਜ।
ਹਾਂ, ਕਿਹੜੇ ਡਿਪਾਰਟਮੈਂਟ 'ਚ ਹੋਈ ਤੁਹਾਡੀ selection?
Punjab Pollution Control Board as an SDO ਮੇਰੀ ਸਿਲੈਕਸ਼ਨ ਹੋਈ ਹੈ ਜੀ ਤੇ ਮੈਂ punjab sarkar ਦਾ ਧੰਨਵਾਦ ਕਰਦਾ। ਬੜਾ ਹੀ ਟਰਾਂਸਪੇਰੈਂਟ ਤੇ ਸਮੂਥ ਪ੍ਰੋਸੈਸ ਹੋਇਆ। After exam 3 ਮੰਥਸ ਸਿਲੈਕਸ਼ਨ ਹੋ ਗਈ ਸੀ ਤੇ ਮੈਂ punjab sarkar ਦਾ ਤੇ bhagwant maan ਸਾਹਿਬ ਦਾ ਧੰਨਵਾਦ ਕਰਦਾ। Thank you ਜੀ।
ਤੇ ਕੋਈ ਜਿਵੇਂ ਮਾਨ ਸਾਹਿਬ ਨੇ ਹੁਣੇ ਕਿਹਾ ਵੀ ਕੋਈ ਰਿਸ਼ਵਤ ਜਾਂ ਕਿਸੇ ਦੀ ਸਿਫਾਰਿਸ਼ ਇਸ ਨੌਕਰੀ ਦੇ ਵਿੱਚ?
ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਸਮੂਥ ਤੇ ਟਰਾਂਸਪੇਰੈਂਟ ਪ੍ਰੋਸੈਸ ਸੀਗਾ ਤੇ ਸਾਡੀ ਇੰਟਰਵਿਊ 'ਚ ਵੀ ਜਿਹੜੇ ਚੇਅਰਮੈਨ ਸਾਹਿਬ ਸੀ, ਉਹਨਾਂ ਨੇ ਬਤੌਰ ਆ ਕੇ ਕਿਹਾ ਸੀ ਕਿ ਸਾਡੀ ਟਰਾਂਸਪੇਰੈਂਟ ਸਿਲੈਕਸ਼ਨ ਹੋਊਗੀ, ਔਨ ਮੈਰਿਟ ਹੋਊਗੀ।
ਤੇ ਪਹਿਲਾਂ ਕਿਤੇ ਕਰ ਰਹੇ ਸੀ ਜੀ ਜੌਬ?
ਹਾਂਜੀ, ਮੈਂ as a junior engineer Chandigarh housing board 2 ਸਾਲ ਤੋਂ ਜੌਬ ਕਰ ਰਿਹਾ ਸੀ।
ਅੱਛਾ, ਉਹ ਗਵਰਨਮੈਂਟ ਜੌਬ ਹੈ?
ਉਹ ਗਵਰਨਮੈਂਟ ਜੌਬ ਹੈ ਜੀ ਚੰਡੀਗੜ੍ਹ ਦੀ।
ਤੁਹਾਡੀ ਸੈਕੰਡ ਜੌਬ ਹੈਗੀ ਹੈ?
ਹਾਂਜੀ, ਸੈਕੰਡ ਜੌਬ ਇਹ ਪੰਜਾਬ ਗਵਰਨਮੈਂਟ ਦੀ, ਹਾਂਜੀ।
ਤੇ ਫਿਰ ਕਿਵੇਂ ਤੁਹਾਨੂੰ ਇਹ ਜ਼ਿਆਦੀ ਲੱਗੀ?
ਇਹ ਐਜ਼ ਅ ਹਾਇਰ ਜੌਬ ਸੀ ਮੇਰੇ ਪ੍ਰੀਵੀਅਸ ਨਾਲੋਂ, ਐਸਡੀਓ ਦੀ ਜੌਬ ਸੀ, ਨਾਲੇ এনवायरमेंਟ ਦਾ ਇਸ਼ੂ ਸੀ ਜੋ ਕਿ ਵਰਲਡ 'ਚ ਅੱਜਕੱਲ੍ਹ ਪਹਿਲੇ ਤੇ ਚੱਲ ਰਿਹਾ ਹੈ, ਇਸ ਲਈ ਮੈਂ ਇਸ ਜੌਬ ਸਿਲੈਕਟ
ਹੋਰ ਬਹੁਤ ਸਾਰੇ ਨੌਜਵਾਨ ਜਿਹੜੇ ਮਿਹਨਤ ਕਰ ਰਹੇ ਆ, ਉਹਨਾਂ ਨੂੰ ਕੋਈ ਮੈਸੇਜ ਤੁਸੀਂ?
ਉਹਨਾਂ ਨੂੰ ਇਹੀ ਮੈਸੇਜ ਹੈ ਕਿ ਆਪਣਾ ਡੈਡੀਕੇਟਿਡ ਸ਼ਡਿਊਲ ਬਣਾ ਕੇ ਚੱਲੋ ਤੇ ਆਪਣਾ ਰਿਵੀਜ਼ਨ ਕਰੀ ਜਾਓ, ਨੌਕਰੀਆਂ ਤਾਂ ਆਈ ਜਾਣਗੀਆਂ, ਬਸ ਆਪਣਾ ਰਿਵੀਜ਼ਨ ਤੇ ਡੈਡੀਕੇਸ਼ਨ ਜੌਬ ਲਈ ਬਣਾਏ ਰੱਖੋ। Thank you ਜੀ।
ਇਹ ਨੌਜਵਾਨ ਨੇ, ਹੋਰ ਵੀ ਕਾਫੀ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਦੇ ਹਾਂ ਜਿਹਨਾਂ ਨੂੰ ਜੌਬ ਮਿਲੀਆਂ ਹੈਗੀਆਂ, ਲੈਟਰ ਲੈ ਰਹੇ ਨੇ, ਇੱਧਰ ਭਾਜੀ ਵੰਡ ਰਹੇ ਨੇ। ਪਹਿਲਾਂ ਮਾਨ ਸਾਹਿਬ ਕਾਫੀ ਨੌਜਵਾਨਾਂ ਨੂੰ ਲੈਟਰ ਜਿਹੜਾ ਹੈ ਇੱਥੇ ਦੇ ਕੇ ਗਏ। ਸਾਡੇ ਨਾਲ ਭਰਾ ਹੈਗੇ ਆ, ਇਹਨਾਂ ਨੂੰ ਵੀ ਅੱਜ ਜਿਹੜਾ ਹੈ ਨਿਯੁਕਤੀ ਪੱਤਰ ਮਿਲਿਆ। ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ ਜੀ।
Thank you ਜੀ ਬਹੁਤ।
ਕੀ ਨਾਮ ਹੈ ਜੀ ਤੁਹਾਡਾ?
ਅਮਰਪ੍ਰੀਤ ਸਿੰਘ ਜੀ।
ਤੇ ਕਿਹੜੇ ਡਿਪਾਰਟਮੈਂਟ ਤੁਹਾਡੀ ਸਿਲੈਕਸ਼ਨ?
ਇਹ science technology and environment department ਦੇ ਵਿੱਚ ਹੋਈ ਹੈ।
ਕਿਸ ਤਰ੍ਹਾਂ ਲੱਗ ਰਿਹਾ ਜੀ?
ਵੈਸੇ ਬਹੁਤ ਵਧੀਆ ਲੱਗ ਰਿਹਾ ਜੀ। ਵੈਸੇ ਤਾਂ ਇਹ ਇਸ ਸਰਕਾਰ ਦੇ ਵਿੱਚ ਮੇਰੀ ਤੀਸਰੀ ਨੌਕਰੀ ਹੈ ਇਸ ਟਾਈਮ ਮਿਲੀ ਹੋਈ ਹੈ।
ਪਹਿਲਾਂ ਕਿਹੜੀ ਕਿਹੜੀ ਸੀ ਦੋ?
ਪਹਿਲੇ ਮੈਂ ਡਿਪਾਰਟਮੈਂਟ ਲੋਕਲ ਗਵਰਨਮੈਂਟ ਦੇ ਵਿੱਚ ਸੀ ਡਰਾਫਟਸਮੈਨ ਐਜ਼ ਏ, ਤੇ ਉਸ ਤੋਂ ਬਾਅਦ ਹੁਣ ਸੈਕੰਡ ਇੱਕ ਜੇਈ ਦਾ ਵੀ ਮਿਲਿਆ ਸੀ ਹਜੇ ਪਿਛਲੇ ਉਹਦੇ ਤੋਂ ਮੰਡੀ ਬੋਰਡ ਤੋਂ, ਬਟ ਇਹ ਹੁਣ ਐਸਡੀਓ ਦੀ ਹੋਈ ਹੈ।
ਯਾਨੀ ਕਿ ਤੀਜੀ ਨੌਕਰੀ ਹੈ ਭਾਈ ਦੀ ਇਸ ਸਰਕਾਰ ਦੇ ਵਿੱਚ। ਔਰ ਬਹੁਤ ਸਾਰੇ ਲੋਕ ਨੇ ਜਿਹੜੇ ਕਹਿੰਦੇ ਜੌਬ ਨਹੀਂ ਮਿਲਦੀਆਂ ਪੰਜਾਬ ਦੇ ਵਿੱਚ, ਬਾਹਰ ਨੂੰ ਵੀ ਭੱਜ ਰਹੇ ਆ। ਭਾਜੀ, ਕੀ ਕਹਿਣਾ ਚਾਹੋਗੇ? ਕਿਉਂਕਿ ਕਈ ਵਾਰੀ ਨਾ ਨਿਰਾਸ਼ ਹੋ ਜਾਂਦੇ ਆ ਬੰਦੇ, ਕਹਿੰਦੇ jobs ਨਹੀਂ ਮਿਲਦੀਆਂ, ਅਵੇਲੇਬਿਲਟੀ ਘੱਟ ਹੈਗੀ ਹੈ।
ਦੇਖੋ ਜੀ, jobs ਤਾਂ ਮਿਲਦੀਆਂ ਰਹਿੰਦੀਆਂ ਨੇ, ਇਹੀ ਹੈ ਕਿ ਮਿਹਨਤ ਕਰੋਗੇ ਤਾਂ ਜੀ ਜੋਬ ਜ਼ਰੂਰ ਮਿਲੇਗੀ, ਇਹੀ ਹੈ ਮੇਰਾ।
ਕਿੰਨੇ ਟਾਈਮ ਤੋਂ ਮਿਹਨਤ ਤੁਸੀਂ ਕਰ ਰਹੇ ਹੋ ਇੱਥੇ?
ਦੇਖੋ ਜੀ, ਮੇਰਾ 2022 ਦੇ ਵਿੱਚ ਹੀ ਮੈਂ ਪਾਸ ਆਊਟ ਹੋਇਆ ਸੀ ਕਾਲਜ ਦੇ ਵਿੱਚੋਂ, ਉਸ ਤੋਂ ਬਾਅਦ ਇੱਕ ਸਾਲ ਮੈਂ ਪ੍ਰਾਈਵੇਟ ਕੀਤਾ ਹੈ।
ਯਾਨੀ ਕਿ ਤਕਰੀਬਨ 2 ਸਾਲਾਂ 'ਚ ਤੁਸੀਂ ਤਿੰਨ ਨੌਕਰੀਆਂ ਲੈ ਚੁੱਕੇ ਹੋ।
ਹਾਂਜੀ, ਬਿਲਕੁਲ।
ਤੇ ਬਹੁਤ ਵੱਡੀ ਮਿਸਾਲ ਹੈਗੀ ਹੈ ਉਹਨਾਂ ਨੌਜਵਾਨਾਂ ਲਈ। ਕਈ ਨਾ ਦਿਲ ਸੁੱਟੀ ਬੈਠੇ ਹੁੰਦੇ ਆ ਕਿ ਸ਼ਾਇਦ ਜੌਬ ਨਹੀਂ ਹੈਗੀਆਂ, ਤੇ ਭਾਜੀ ਨੂੰ ਤਿੰਨ ਨੌਕਰੀਆਂ ਮਿਲੀਆਂ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you ਜੀ, ਬਹੁਤ।
ਤੇ ਸੀਐਮ ਸਾਹਿਬ ਹੁਣੇ ਬੋਲ ਕੇ ਗਏ, ਕਹਿੰਦੇ ਕੋਈ ਸਿਫਾਰਿਸ਼ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਪੈਸਾ ਕਿਸੇ ਤਰ੍ਹਾਂ ਦਾ।
ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਕਹਿੰਦੇ ਉਹੀ ਹੈ ਜੀ, ਫੋਨ ਤਾਂ ਉਦੋਂ ਹੀ ਆਉਂਦਾ ਨੇ ਜਦੋਂ ਕਹਿੰਦੇ ਜੀ ਜੁਆਇਨਿੰਗ ਲੈਟਰ ਮਿਲ ਰਿਹਾ ਤੁਹਾਨੂੰ, ਬਸ ਉਹ ਤੋਂ ਇਲਾਵਾ ਜੀ ਕਿਤੇ ਸਿਫਾਰਿਸ਼ ਦੀ ਲੋੜ ਨਹੀਂ ਪੈਂਦੀ ਹੈ ਕਰਨੇ ਦੀ।
ਤੇ ਬਹੁਤ ਬਹੁਤ ਮੁਬਾਰਕਾਂ ਭਾਈ ਤੁਹਾਨੂੰ।
Thank you ਜੀ ਬਹੁਤ।
ਹਾਂਜੀ, ਤੇ ਦੇਖ ਸਕਦੇ ਹੋ ਤੁਸੀਂ, ਇੱਕ ਸਾਲ ਦੇ ਵਿੱਚ ਤਿੰਨ ਨੌਕਰੀਆਂ ਸੀ। ਸੀਐਮ ਸਾਹਿਬ ਵੱਲੋਂ ਅੱਜ ਨਿਯੁਕਤੀ ਪੱਤਰ ਵੰਡ ਸਮਾਗਮ ਹੈ ਜਿਹੜਾ ਕੀਤਾ ਜਾ ਰਿਹਾ ਸੈਕਟਰ 35 ਚੰਡੀਗੜ੍ਹ ਦੇ ਵਿੱਚ। ਤਕਰੀਬਨ 966 ਲੋਕਾਂ ਨੂੰ ਇੱਥੇ ਨਿਯੁਕਤੀ ਪੱਤਰ ਮਿਲਿਆ। ਕੁਝ ਨੌਜਵਾਨ ਹੈਗੇ ਆ ਜਿਨ੍ਹਾਂ ਨਾਲ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਇੱਕ ਹੁਣ ਨੌਜਵਾਨ ਸੀ ਜਿਨ੍ਹਾਂ ਨੂੰ ਤਿੰਨ ਵਾਰੀ ਹੈਗੀ ਹੈ ਜਿਹੜੀ ਸਿਲੈਕਸ਼ਨ ਉਹਨਾਂ ਦੀ ਇਸੇ ਸਰਕਾਰ ਦੇ ਵਿੱਚ ਹੋ ਚੁੱਕੀ ਹੈ। ਤੇ ਹਾਂਜੀ ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਮੁਬਾਰਕਾਂ ਬਹੁਤ ਬਹੁਤ ਪਹਿਲਾਂ ਤਾਂ।
Thank you.
ਕੀ ਸ਼ੁਭ ਨਾਮ ਤੁਹਾਡਾ?
ਬਖਸ਼ਿੰਦਰਪਾਲ ਸਿੰਘ।
ਤੇ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਲੁਧਿਆਣੇ ਤੋਂ ਹਾਂ।
ਤੇ ਕਿਹੜੇ ਡਿਪਾਰਟਮੈਂਟ 'ਚ ਹੋਈ ਸਿਲੈਕਸ਼ਨ?
ਮੇਰਾ ਸਾਇੰਸ ਐਂਡ ਟੈਕ ਦੇ ਵਿੱਚ, ਪੋਲਿਊਸ਼ਨ ਕੰਟਰੋਲ ਬੋਰਡ 'ਚ।
ਤੇ ਕਿਸ ਤਰ੍ਹਾਂ ਦੇਖਦੇ ਹੋ ਕਾਰਗੁਜ਼ਾਰੀ bhagwant maan ਸਰਕਾਰ ਦੀ, ਕਿ ਜਿਸ ਤਰ੍ਹਾਂ ਨਾਲ ਨੌਕਰੀਆਂ ਦੇ ਰਹੇ ਆ ਪਾਰਦਰਸ਼ੀ ਪ੍ਰੋਪਰ ਤਰੀਕੇ ਨਾਲ ਜਿਵੇਂ ਕਿਹਾ ਗਿਆ ਹੈ?
ਬਹੁਤ ਹੀ ਵਧੀਆ। ਐਕਚੁਅਲੀ ਮੈਂ ਪਹਿਲਾਂ ਵੀ ਇਹ ਅੰਡਰ ਜੌਬ ਸੀਗਾ ਤੇ ਮੇਰੀ ਸੈਕਿੰਡ ਜੌਬ ਹੈ ਕਾਈਂਡ ਆਫ।
ਪਹਿਲਾਂ ਕਿਹੜੀ ਜੌਬ ਤੇ ਸੀਗਾ?
ਮੈਂ ਦੂਜੀ ਗਵਰਨਮੈਂਟ 'ਚ ਹਾਂ, ਦਿੱਲੀ ਸਰਕਾਰ 'ਚ ਹਾਂ।
ਦਿੱਲੀ ਸਰਕਾਰ 'ਚ, ਤੇ ਉੱਥੇ ਵੀ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਸਰਕਾਰ ਸੀਗੀ।
ਹਾਂਜੀ।
ਤੇ ਇਹ ਸੈਕਿੰਡ ਜੌਬ ਫਿਰ ਤੁਸੀਂ ਪੰਜਾਬ ਹੁਣ ਚੁਣਿਆ ਇਸ ਦੇ ਲਈ ਹੈ?
ਹਾਂਜੀ।
ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਬਹੁਤ ਸਾਰੇ ਨਾ ਬੱਚੇ ਭਾਜੀ, ਮੈਂ ਹੁਣੇ ਹਜੇ ਬਾਈ ਨੂੰ ਮਿਲਿਆ ਸੀ, ਉਹਨਾਂ ਦੀ ਤੀਜੀ ਜੌਬ ਹੈਗੀ ਹੈ ਇਸੇ ਗਵਰਨਮੈਂਟ 'ਚ ਪਿਛਲੇ 1 ਸਾਲ ਤੋਂ। ਤੇ ਕਿਵੇਂ ਦੇਖਣਾ ਚਾਹੋਗੇ ਜਿਹੜੇ ਬਹੁਤ ਸਾਰੇ ਨਿਰਾਸ਼ ਬੈਠੇ ਆ, ਬਹੁਤ ਸਾਰੇ ਬਾਹਰ ਭੱਜਦੇ ਆ, ਇੱਥੇ ਮਿਹਨਤ ਨਹੀਂ ਕਰਦੇ ਵੀ ਇੱਥੇ ਜੌਬ ਅਵੇਲੇਬਿਲਟੀ ਨਹੀਂ ਹੈਗੀ ਉਨੀ?
ਹਾਂਜੀ, ਜਿਹਦੇ ਟੈਲੈਂਟ ਹੈਗਾ, ਜਿਹਨੇ ਪੜ੍ਹਿਆ ਲਿਖਿਆ ਹੈ, ਉਹਦੇ ਲਈ ਤਾਂ ਜੌਬ ਹਰ ਜਗ੍ਹਾ ਹੈਗੀ ਹੈ। ਬਾਹਰ ਜਾਣਾ is not an option.
Study ਤੁਹਾਡੀ ਕਿਹੜੀ ਕਿਹੜੀ ਸੀਗੀ ਇਸ ਤੋਂ ਪਹਿਲਾਂ?
ਮੇਰਾ IT Delhi ਤੋਂ ਹੈ, ਮੈਂ ਗ੍ਰੈਜੂਏਟ।
IT Delhi.
ਹਾਂਜੀ।
ਤੇ ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਸਰਕਾਰ, ਪਹਿਲਾਂ ਦਿੱਲੀ ਦੇ ਵਿੱਚ ਨੌਕਰੀ ਸੀਗੀ ਤੇ ਹੁਣ ਪੰਜਾਬ ਦੇ ਵਿੱਚ ਇਹਨਾਂ ਨੂੰ ਮਿਲੀ ਹੈ। ਹੋਰ ਵੀ ਗੱਲ ਕਰਦੇ ਹਾਂ ਆਪਾਂ। ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you sir.
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਮਲਦੀਪ ਕੌਰ ਹੈ ਸਰ।
ਕਿਸ ਡਿਪਾਰਟਮੈਂਟ 'ਚ ਹੋਈ ਤੁਹਾਡੀ ਸਿਲੈਕਸ਼ਨ?
ਮੇਰੀ sir assistant professor Punjabi department.
ਤੇ ਕਿਸ ਤਰ੍ਹਾਂ ਨਾਲ ਦੇਖਦੇ ਹੋ ਜਿਹੜੀ ਭਰਤੀ ਦੀ ਪ੍ਰਕਿਰਿਆ ਸੀ punjab sarkar ਦੀ ਇਹ?
ਸਰ, ਬਹੁਤ ਵਧੀਆ, ਮਤਲਬ ਉਮੀਦ ਨਹੀਂ ਸੀਗੀ ਤੇ ਪੂਰੀ ਹੋ ਜਾਣਾ, ਸਾਡਾ ਸੁਪਨਾ ਪੂਰਾ ਹੋ ਜਾਣਾ, ਕਿਉਂਕਿ ਇਹ ਸੁਪਨਾ ਸਾਡਾ ਨਹੀਂ ਸੀ, ਸਾਡੇ ਪੇਰੈਂਟਸ ਦਾ ਵੀ ਸੀਗਾ ਔਰ ਉਹਨਾਂ ਨੇ ਸਾਨੂੰ ਇਸ ਲਈ ਪੜ੍ਹਾਇਆ ਸੀ ਕਿਉਂਕਿ ਦੇਖੋ, ਪੇਰੈਂਟਸ ਕਦੇ ਵੀ ਬੇਟੇ ਔਰ ਬੇਟੀ 'ਚ ਮੇਰੇ ਪੇਰੈਂਟਸ ਨੇ ਕਦੇ ਫਰਕ ਨਹੀਂ ਰੱਖਿਆ। ਮੇਰੇ ਬ੍ਰਦਰ ਨਾਲੋਂ ਜ਼ਿਆਦਾ ਉਹਨਾਂ ਨੇ ਮੈਨੂੰ ਐਜੂਕੇਟ ਕੀਤਾ। ਉਹਨਾਂ ਨੂੰ ਇਹ ਸੀਗਾ ਵੀ ਮੇਰੀ ਬੇਟੀ ਇੱਕ ਨਾ ਇੱਕ ਦਿਨ ਮੇਰਾ ਨਾਮ ਰੋਸ਼ਨ ਕਰੇ।
ਕਹਿੰਦੇ ਕਾਫੀ ਸਮੇਂ ਬਾਅਦ ਜਿਹੜੀ ਹੈ ਇਸ ਇਲੈਕਸ਼ਨ ਜਿਹੜੀ ਹੋਈ ਹੈ
ਜੀ, ਹਾਂਜੀ ਸਰ।
ਤੇ ਕਿਸ ਤਰ੍ਹਾਂ ਨਾਲ ਦੇਖਦੇ ਹੋ, ਪਹਿਲਾਂ ਕਿਉਂ ਰੁਕੀ ਰਹੀ, ਕੋਈ ਕਾਰਨ ਇਸ ਦਾ?
ਸਰ ਦੇਖੋ, ਰੁਕਣ ਦਾ ਤਾਂ ਅਲੱਗ-ਅਲੱਗ ਕਾਰਨ ਕਹਿ ਦਿੰਦੇ ਨੇ, ਹਨਾ।
ਪਹਿਲਾਂ ਟਰਾਈ ਕੀਤਾ ਤੁਸੀਂ ਪਹਿਲਾਂ ਵੀ ਇਸ ਤੋਂ?
ਇਹ ਪਹਿਲੀ ਭਰਤੀ ਸੀ ਜੀ ਜਦੋਂ ਮਤਲਬ ਸਾਡੀ ਨਿਕਲੀ ਹੈ। ਉਸ ਤੋਂ ਪਹਿਲਾਂ ਕੋਈ ਭਰਤੀ ਨਿਕਲੀ ਨਹੀਂ ਸੀਗੀ, ਤਾਂ ਹੀ ਭਰਤੀ ਦੇ ਵਿੱਚ ਤੁਸੀਂ ਦੇਖੋ ਬਹੁਤ ਛੋਟੀ ਏਜ ਦੇ ਵੀ ਨੇ, ਵੱਡੀ ਏਜ ਦੇ ਵੀ ਸਿਲੈਕਟ ਹੋਏ ਆ, ਹਨਾ। ਤੇ ਕਾਫੀ ਸਾਲ ਬਾਅਦ ਨਿਕਲਣ ਕਰਕੇ ਇਹ ਸਾਰਾ ਕੁਝ ਹੋਇਆ, ਕਿਉਂਕਿ ਕਾਫੀ ਸਾਲ ਤੋਂ ਨਹੀਂ ਨਿਕਲ ਰਹੀ ਸੀ ਭਰਤੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
Thank you sir, thank you.
ਹਾਂਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਚਰਨਜੀਤ ਕੌਰ ਹੈ।
ਤੁਸੀਂ ਕਿਹੜੇ ਡਿਪਾਰਟਮੈਂਟ?
ਮੈਂ ਅਸਿਸਟੈਂਟ ਪ੍ਰੋਫੈਸਰ ਪੰਜਾਬੀ ਵਿਭਾਗ ਤੋਂ ਜਿਹੜਾ ਮੈਂ ਜੁਆਇਨ ਕੀਤਾ ਹੈਗਾ ਸਰ।
ਕਿੱਦਾਂ ਦੇਖਦੇ ਹੋ ਤੁਸੀਂ?
ਸਰ, ਬਹੁਤ ਬਹੁਤ ਖੁਸ਼ੀ ਦੀ ਗੱਲ ਹੈਗੀ ਆ ਵੀ ਜਿਹੜੇ ਅਸੀਂ ਆਮ ਘਰਾਂ ਦੇ ਬੱਚੇ ਇੱਥੇ ਆਏ ਹੈਗੇ ਆ, ਪ੍ਰੋਫੈਸਰਾਂ ਦੀ ਭਰਤੀ 25 ਸਾਲਾਂ ਬਾਅਦ ਜਿਹੜੇ ਕਾਲਜਾਂ ਨੂੰ ਜਿਹੜੇ ਨਵੇਂ ਪ੍ਰੋਫੈਸਰ ਦਿੱਤੇ ਗਏ ਹੈਗੇ ਆ, ਤੇ ਜਿਹੜੇ ਹੈਗੇ ਪਿੰਡਾਂ ਦੇ ਬੱਚਿਆਂ ਨੂੰ ਜਿਹੜੇ ਕਿ ਉਹਨਾਂ ਨੂੰ ਵੀ ਜਿਹੜੇ ਸਾਨੂੰ ਪੜ੍ਹਾਉਣ ਦਾ ਮੌਕਾ ਮਿਲਿਆ ਹੈਗਾ ਗਾ। ਤੇ ਇਸ ਦੇ ਨਾਲ ਕੀ ਹੈਗਾ ਗਾ, ਜਿਹੜੇ ਕਾਲਜ ਖਾਲੀ ਪਏ ਸੀਗੇ, ਜਿਨ੍ਹਾਂ ਦਾ ਕੋਈ ਮੂੰਹ ਸਿਰ ਹੀ ਨਹੀਂ ਸੀਗਾ, ਉਹਨਾਂ ਕਾਲਜਾਂ ਨੂੰ ਜਿਹੜੇ ਨਵੇਂ ਪ੍ਰੋਫੈਸਰ ਦੇ ਕੇ punjab sarkar ਨੇ ਬਹੁਤ ਵਧੀਆ ਉਪਰਾਲਾ ਕੀਤਾ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹੈਗੇ ਆ ਵੀ ਜਿਹੜੇ ਆਮ ਘਰਾਂ ਦੇ ਬੱਚੇ ਹੈਗੇ ਆ, ਉਹ ਕਾਲਜਾਂ ਦੇ ਵਿੱਚ ਵਧੀਆ ਪੋਸਟਾਂ ਤੇ ਨਿਯੁਕਤ ਹੋਏ ਹੈਗੇ ਆ ਸਰ। ਹਾਂਜੀ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਮਨਦੀਪ ਕੌਰ ਹੈ ਜੀ।
ਹਾਂਜੀ, ਤੁਸੀਂ ਵੀ ਅਸਿਸਟੈਂਟ?
ਹਾਂਜੀ, ਮੈਂ ਪੰਜਾਬੀ ਦੇ ਅਸਿਸਟੈਂਟ ਪ੍ਰੋਫੈਸਰ ਵਜੋਂ ਜੁਆਇਨ ਕੀਤਾ ਤੇ ਬਹੁਤ ਖੁਸ਼ੀ ਹੋਈ ਹੈ, ਸਾਡੇ ਮਾਤਾ ਪਿਤਾ ਦਾ ਸੁਪਨਾ ਪੂਰਾ ਹੋਇਆ ਹੈ ਤੇ ਬਹੁਤ ਚੰਗੀ ਗੱਲ।
ਬਹੁਤ ਖੁਸ਼ ਹੋਣੇ ਘਰ ਦੇ, ਕਿਦਾਂ ਗੱਲ ਹੋਈ ਪਹਿਲਾਂ?
ਹਾਂਜੀ, ਬਹੁਤ ਜ਼ਿਆਦਾ ਖੁਸ਼ ਨੇ। ਉਹਨਾਂ ਦਾ ਜਿਵੇਂ ਕਹਿੰਦੇ ਨੇ ਪੈਰ ਭੁੰਜੇ ਨਹੀਂ ਲੱਗਦਾ ਕਿ ਸਾਡੇ ਬੱਚੇ ਬਹੁਤ ਅੱਗੇ ਆਏ ਹੈ। ਤੇ ਨਾਲ ਹੀ ਮੈਂ ਇੱਕ ਅਪੀਲ ਵੀ ਕਰਦੀ ਹਾਂ punjab sarkar ਨੂੰ ਕਿ ਜਿਹੜੇ ਸਾਥੀ ਸਾਡੇ ਰਹਿ ਗਏ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ, 240 ਜਿਹੜੇ ਸਾਡੇ ਸਾਥੀ ਨੇ, ਉਹ ਵੀ ਸਾਡੇ ਜਲਦੀ ਤੋਂ ਜਲਦੀ ਕਾਲਜਾਂ ਦੇ ਵਿੱਚ ਭੇਜੇ ਜਾਣ ਤਾਂ ਕਿ ਉਹਨਾਂ ਦੇ ਸੁਪਨੇ ਵੀ ਪੂਰੇ ਹੋ ਜਾਣ। Thank you ਜੀ।
ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਹਰਸਿਮਰਨ ਕੌਰ ਹੈ ਸਰ, ਅਸਿਸਟੈਂਟ ਪ੍ਰੋਫੈਸਰ ਇਨ ਪੰਜਾਬੀ।
ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ ਅੱਜ?
ਸਰ, ਬਹੁਤ ਖੁਸ਼ੀ ਹੋਈ ਹੈ ਸਰ।
ਕਿੰਨੇ ਟਾਈਮ ਤੋਂ ਤੁਸੀਂ ਲੱਗੇ ਹੋਏ?
ਸਰ, ਮੈਂ 10-12 ਸਾਲ ਤੋਂ ਪਹਿਲਾਂ ਐਡਹੋਕ ਤੇ ਹੀ ਪੜ੍ਹਾਇਆ ਤੇ ਹੁਣ ਜਿਹੜਾ ਮਤਲਬ ਜਿਹੜੀ ਆ ਪੱਕੀ ਭਰਤੀ ਨਿਕਲੀ, ਉਹਦੇ ਵਿੱਚ ਮੈਨੂੰ ਬਹੁਤ ਖੁਸ਼ੀ।
ਪਹਿਲਾਂ ਕਿੱਥੇ ਪੜ੍ਹਾ ਰਹੇ ਸੀ ਤੁਸੀਂ?
ਮੈਂ ਰਾਮਗੜੀਆ ਗਰਲਸ ਕਾਲਜ ਚ ਪੜ੍ਹਾ ਰਹੀ ਸੀ ਜੀ, ਲੁਧਿਆਣੇ ਦੇ ਵਿੱਚ ਹੀ।
ਲੁਧਿਆਣੇ।
ਐਜ਼ ਐਡਹੋਕ ਪੜ੍ਹਾ ਰਹੀ ਸੀ ਤੇ ਹੁਣ ਇਸ ਭਰਤੀ ਦੇ ਕਾਰਨ ਮਤਲਬ ਪੱਕੇ ਤੌਰ ਤੇ ਅਸੀਂ ਅਸਿਸਟੈਂਟ ਪ੍ਰੋਫੈਸਰ ਦਾ ਮਾਣ ਹਾਂਜੀ ਸਰ।
ਕਾਫੀ ਲੰਬੀ ਮਿਹਨਤ ਹੋ ਗਈ ਤੁਹਾਡੀ, ਹੈ ਨਾ? ਸਾਰਿਆਂ ਦੀ।
ਹਾਂਜੀ ਸਰ, ਬਹੁਤ ਮਿਹਨਤਾਂ ਦੇ ਨਾਲ ਸਾਰੇ ਬੱਚੇ ਆਏ ਹੈ ਔਰ ਮਾਣ ਦੀ ਗੱਲ ਹੈ ਕਿ ਅਸੀਂ ਹੁਣ ਜਿਹੜੇ ਸਰਕਾਰੀ ਕਾਲਜ ਜਿਹੜੇ ਖਾਲੀ ਪਏ ਸੀ ਉਹਨਾਂ ਨੂੰ ਸਰ, ਬਹੁਤ ਖੁਸ਼ ਹੈ ਸਰ।
ਘਰ ਦੇ ਬਹੁਤ ਖੁਸ਼ ਹੋਣੇ ਅੱਜ ਤਾਂ।
ਉਹਨਾਂ ਦੀ ਮਿਹਨਤ, ਸਾਡੀ ਤਾਂ ਚਲੋ ਮਿਹਨਤ ਹੈ ਹੀ ਹੈ, ਨਾਲ ਸਾਨੂੰ ਉਹਨਾਂ ਨੇ ਵੀ ਨਾਲ ਅੱਗੇ ਹੋ ਹੋ ਕੇ ਮਿਹਨਤ ਕਰਵਾਈ ਹੈ ਤੇ ਔਰ ਆਪ ਸਾਡੇ ਤਿਆਰੀਆਂ ਕਰਵਾ ਕਰਵਾ ਕੇ ਇੱਥੇ ਤੱਕ ਪਹੁੰਚਾਇਆ ਔਰ ਸਾਡੇ ਨਾਲ ਜ਼ਿਆਦਾ ਉਹ ਖੁਸ਼ ਨੇ।
ਤੇ ਇਹ ਭਾਜੀ ਹੈਗੇ ਆ, ਤੁਸੀਂ ਵੀ ਅਸਿਸਟੈਂਟ?
ਜੀ, ਮੈਂ ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਸ਼ੁਭ ਨਾਮ ਤੁਹਾਡਾ? ਹੈਂ?
ਸਤਪਾਲ ਸਿੰਘ ਹੈ ਜੀ।
ਪਾਲ ਸਿੰਘ ਬਹੁਤ ਬਹੁਤ ਮੁਬਾਰਕਾਂ ਭਾਜੀ ਪਹਿਲਾਂ ਤਾਂ।
ਜੀ ਮੈਮ। ਧੰਨਵਾਦ ਜੀ, ਧੰਨਵਾਦ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ? ਤੁਸੀਂ ਕਿੰਨੇ ਟਾਈਮ ਤੋਂ ਲੱਗੇ ਹੋਏ ਸੀ?
ਮੈਂ ਕਾਫੀ ਸਾਲਾਂ ਤੋਂ ਲੱਗਿਆ ਹੋਇਆ ਸੀਗਾ ਤੇ ਇਹਦੇ ਵਿੱਚ ਜਿਹੜੀ ਮੇਨ ਗੱਲ ਕਹਿਣ ਵਾਲੀ ਹੈ ਕਿ ਮੈਂ ਆਪਣੇ ਪਿੰਡ ਤੋਂ ਬਣਨ ਵਾਲਾ ਪਹਿਲਾ ਪ੍ਰੋਫੈਸਰ ਹਾਂ।
ਕਿਹੜਾ ਪਿੰਡ ਭਾਈ ਤੁਹਾਡਾ?
ਮੈਂ ਮੁਕਤਸਰ ਜ਼ਿਲ੍ਹੇ ਦੇ ਮਲੋਟ ਤਹਿਸੀਲ ਦੇ ਪਿੰਡ ਸੇਖੂ ਤੋਂ ਬਿਲੋਂਗ ਕਰਦਾ ਹਾਂ।
ਪਿੰਡ ਸੇਖੋ?
ਜੀ।
ਪਹਿਲੇ ਪ੍ਰੋਫੈਸਰ ਤੁਸੀਂ ਉੱਥੋਂ ਬਣੇ?
ਜੀ, ਹਾਂਜੀ।
ਕੀ ਉੱਥੇ ਐਜੂਕੇਸ਼ਨ ਘੱਟ ਹੈ ਕਿ ਪਿੰਡ 'ਚ?
ਨਹੀਂ, ਸਾਡਾ ਬਹੁਤ ਛੋਟਾ ਜਿਹਾ ਪਿੰਡ ਹੈਗਾ ਤੇ ਬਟ ਉਹਦੇ ਵਿੱਚੋਂ ਇੱਕ ਸਰਕਾਰੀ ਨੌਕਰੀ ਲੱਗਣਾ ਐਂਡ ਉਹ ਵੀ ਸਰਕਾਰੀ ਕਾਲਜ ਦੇ ਵਿੱਚ ਪ੍ਰੋਫੈਸਰ ਲੱਗਣਾ ਇੱਕ ਬਹੁਤ ਵੱਡੀ ਗੱਲ ਹੈ। ਤੇ ਮੈਂ ਸਾਰੇ ਹੀ ਯੂਥ ਨੂੰ ਇਹੋ ਸੁਨੇਹਾ ਦੇਣਾ ਚਾਹੂੰਗਾ ਕਿ ਤੁਸੀਂ ਰੱਜ ਕੇ ਮਿਹਨਤ ਕਰੋ, ਸਰਕਾਰਾਂ ਤੁਹਾਡੇ ਲਈ ਬਹੁਤ ਕੁਝ ਕਰ ਰਹੀਆਂ ਨੇ। ਧੰਨਵਾਦ।
ਤੇ punjab sarkar ਦਾ ਜਿਹੜਾ ਉਪਰਾਲਾ ਹੈ, ਜਿਹੜੀ ਭਰਤੀ ਪ੍ਰਕਿਰਿਆ, ਇੱਕ ਤਾਂ ਕਹਿੰਦੇ ਵੀ ਬਹੁਤ ਲੰਬੇ ਸਮੇਂ ਬਾਅਦ ਅਸਿਸਟੈਂਟ ਪ੍ਰੋਫੈਸਰ ਜਿਹੜੇ ਰੱਖੇ ਗਏ ਆ, ਹਨਾ, ਤੇ ਜਿਹੜੀ ਭਰਤੀ ਦੀ ਪ੍ਰਕਿਰਿਆ ਸੀਗੀ, ਚੋਣ ਜਿਵੇਂ ਤੁਹਾਡੀ ਕੀਤੀ ਗਈ ਹੈ ਮੈਰਿਟ ਦੇ ਆਧਾਰ ਤੇ, ਉਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਹੋ?
ਇਹ ਬਿਲਕੁਲ ਸਹੀ ਹੈ ਜੀ। ਇਹਦੇ ਵਿੱਚ ਇੱਕ ਗੱਲ ਮੈਂ ਹੋਰ ਐਡ ਕਰਨੀ ਚਾਹੂੰਗਾ ਕਿ ਇਹ ਜਿਹੜੀ ਭਰਤੀ ਹੈ ਨਾ, ਇਹ ਬਿਨਾਂ ਕਿਸੇ ਕਰਪਸ਼ਨ ਦੇ ਨਿਰੋਲ ਮੈਰਿਟ ਦੇ ਆਧਾਰ ਤੇ ਹੋਈ ਹੈਗੀ ਹੈ ਐਂਡ ਇਹਦੇ ਵਿੱਚ ਉਹੀ ਕੈਂਡੀਡੇਟ ਆਇਆ ਹੈ ਜਿਹੜਾ ਕਿ ਡਿਜ਼ਰਵ ਕਰਦਾ ਸੀਗਾ। ਇਹਦੇ ਲਈ ਸਰਕਾਰ ਦਾ ਕੀ ਹੈ, ਸਲਾਹਨਾ ਕਰਨੀ ਬਣਦੀ ਹੈ।
ਤੇ ਅੱਜ ਫਿਰ ਘਰੇ ਗੱਲ ਹੋਈ ਵੀ ਕਿੰਨੇ, ਵੈਸੇ ਕਿਹੜੇ PhD ਤੁਸੀਂ ਕੀਤੀ ਹੈ, ਕਿਹੜੀ ਡਿਗਰੀ ਕੀਤੀ?
ਮੇਰੀ PhD ਚੱਲ ਰਹੀ ਹੈ।
ਕਦੋਂ ਚੱਲ ਰਹੀ ਹੈ?
ਹਾਂਜੀ ਜੀ।
ਤੇ
ਇਸ ਤੋਂ ਪਹਿਲਾਂ ਮੈਂ ਸਰਕਾਰ ਦੇ ਹੀ ਗਵਰਨਮੈਂਟ ਏਡਡ ਕਾਲਜ ਦੇ ਵਿੱਚ 6 ਸਾਲ ਐਸ ਅਸਿਸਟੈਂਟ ਪ੍ਰੋਫੈਸਰ ਕੰਮ ਕੀਤਾ ਹੈ। ਹੁਣ ਮੈਂ ਪਿਓਰਲੀ ਗਵਰਨਮੈਂਟ ਜੋ ਰਜਿੰਦਰਾ ਕਾਲਜ ਬਠਿੰਡਾ ਹੈ, ਉਹਦੇ ਵਿੱਚ ਜੁਆਇਨ ਕਰ ਚੁੱਕਿਆ।
ਗਵਰਨਮੈਂਟ ਕਾਲਜ ਬਠਿੰਡਾ ਦੇ ਵਿੱਚ ਤੁਸੀਂ ਹੁਣ ਸਿਲੈਕਸ਼ਨ ਤੁਹਾਡੀ ਹੋਈ?
ਹੋ ਚੁੱਕੀ ਹੈ, ਹਾਂਜੀ।
ਚਲੋ, ਬਹੁਤ ਬਹੁਤ ਮੁਬਾਰਕਾਂ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਨੌਜਵਾਨ ਨੇ ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਵਾਰ ਨੌਕਰੀਆਂ ਇੱਥੇ ਮਿਲੀਆਂ ਨੇ, ਔਰ ਬਹੁਤ ਸਾਰੇ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਨ੍ਹਾਂ ਨੂੰ ਇਸੇ ਸਾਲ 'ਚ ਹੀ 3 ਵਾਰ ਜੌਬ ਜਿਹੜੀ ਹੈ ਸਿਲੈਕਸ਼ਨ ਹੋਈ ਹੈ ਵੱਖ-ਵੱਖ ਵਿਭਾਗਾਂ ਦੇ ਵਿੱਚ। ਜਦੋਂ ਬੱਚਿਆਂ ਨੂੰ ਇਸ ਤਰ੍ਹਾਂ ਪਤਾ ਲੱਗਦਾ ਹੈ ਕਿ ਸਾਡੇ ਲਈ ਓਪਰਚੁਨਿਟੀਜ਼ ਹੋਰ ਮਿਲ ਰਹੀਆਂ, ਸਾਨੂੰ ਇਸ ਤੋਂ ਵਧੀਆ ਜੌਬ ਮਿਲ ਰਹੀ ਹੈ, ਤਾਂ ਪੁਰਾਣੀ ਤੋਂ ਉਹ ਜਿਹੜਾ ਰਿਜ਼ਾਈਨ ਕਰਕੇ ਨਵੀਂ ਜੌਬ ਤੇ ਜਿਹੜੇ ਹੈ ਨਿਯੁਕਤੀ ਪੱਤਰ ਲੈ ਕੇ ਗਏ ਆ। ਔਰ ਇਹ ਇੱਕ ਉਹਨਾਂ ਨੌਜਵਾਨਾਂ ਲਈ ਬਹੁਤ ਵੱਡੀ ਗੱਲ ਹੈ ਜਿਹੜੇ ਨੌਜਵਾਨ ਜਾਂ ਜਿਹੜੇ ਬੱਚੇ ਬੱਚੀਆਂ ਬਾਹਰ ਜਾਂਦੇ ਆ ਔਰ ਜਿਹੜੇ ਇੱਥੇ ਮਿਹਨਤ ਨਹੀਂ ਕਰਦੇ ਕਿ ਸਾਡੇ ਕੋਲ ਜੌਬ ਆਪਸ਼ਨ ਬਹੁਤ ਘੱਟ ਨੇ, ਸਾਨੂੰ jobs ਨਹੀਂ ਮਿਲਣੀਆਂ, ਔਰ ਜਿਹੜੇ ਮੈਰਿਟ ਦੇ ਆਧਾਰ ਤੇ ਜੌਬ ਹੁੰਦੀ ਹੈ, ਉਹ ਇਸੇ ਤਰ੍ਹਾਂ ਦੇ ਨਾਲ punjab sarkar ਦਾ ਜਿਵੇਂ ਮਾਨ ਸਾਹਿਬ ਨੇ ਹੁਣੇ ਕਿਹਾ ਕਿ ਮਿਲਦੀਆਂ ਰਹਿਣੀਆਂ ਨੇ, ਔਰ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਕਾਫੀ ਅਸਾਮੀਆਂ ਵੀ ਜਿਹੜੀਆਂ ਨੇ ਭਰਨ ਦੀ punjab sarkar ਦੀ ਮਨਸ਼ਾ ਹੈਗੀ ਹੈ। ਬਹੁਤ ਬਹੁਤ ਧੰਨਵਾਦ। ਬੱਚਿਆਂ ਦੇ ਪੇਰੈਂਟਸ ਨੇ ਜਿਹੜੇ ਉਹ ਵੀ ਆਏ ਹੋਏ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਸ਼ੁਭ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਸ਼ੁਭ ਨਾਮ ਜਸਮਿੰਦਰ ਕੌਰ ਆ, ਮੈਂ ਲੈਕਚਰਰ ਆ। ਮੇਰਾ ਬੇਟਾ ਜੇਈ ਜੁਆਇਨ ਕੀਤਾ ਪੰਚਾਇਤੀ ਰਾਜ 'ਚ, ਬਿਨਾਂ ਰਿਸ਼ਵਤ ਤੋਂ ਸਿਲੈਕਟ ਹੋਇਆ। ਬਹੁਤ ਹੀ ਵਧੀਆ ਮੇਰੇ ਬੇਟੇ ਨੇ ਅੰਕ ਪ੍ਰਾਪਤ ਕੀਤੇ ਨੇਗੇ। ਮੈਨੂੰ ਬਹੁਤ ਖੁਸ਼ੀ ਆ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਬੱਚੇ ਨੂੰ ਸਿਲੈਕਟ ਕੀਤਾ। ਬਹੁਤ ਬਹੁਤ ਧੰਨਵਾਦ ਸਰਕਾਰ ਦਾ, ਤੇ ਅੱਗੋਂ ਵੀ ਇਹ ਸਰਕਾਰੀਆਂ ਜੀ ਜੌਬ ਦਿੰਦੀਆਂ ਰਹਿਣ ਬਿਨਾਂ ਰਿਸ਼ਵਤ ਤੋਂ। ਕੋਈ ਅਸੀਂ ਕਿਸੇ ਨੂੰ ਪੈਸਾ ਨਹੀਂ ਦਿੱਤਾ ਕੋਚਿੰਗ ਲਈ, ਥੋੜ੍ਹੀ ਜਿਹੀ ਬੱਚੇ ਨੇ ਆਪਣੀ ਮਿਹਨਤ ਤੇ ਸਿਲੈਕਟ ਹੋਇਆ। ਧੰਨਵਾਦ।
ਮੈਮ, ਤੁਸੀਂ ਜਿਵੇਂ ਆਪ ਤੁਸੀਂ ਕਿਹਾ ਲੈਕਚਰਰ ਹੋ ਹਨਾ, ਬਹੁਤ ਸਾਰੇ ਬੱਚੇ ਆ ਜਿਹੜੇ ਬਾਹਰ ਨੂੰ ਰੁਖ ਕਰ ਰਹੇ ਆ ਔਰ ਇੱਥੇ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਆਏ ਆ ਜਿਹੜੇ ਬਾਹਰੋਂ ਆ ਕੇ ਨਿਯੁਕਤੀ ਪੱਤਰ ਲੈ ਰਹੇ ਸੀਗੇ ਹਨਾ, ਤੇ ਕਈ ਬੱਚਿਆਂ ਨੂੰ ਇਹ ਲੱਗਦਾ ਹੈ ਬਹੁਤਿਆਂ ਨੂੰ ਵੀ ਅਸੀਂ ਯਾਰ ਪੜ੍ਹ ਕੇ ਕਰਾਂਗੇ, ਸਾਡੇ ਕੋਲ ਆਪਸ਼ਨ ਨਹੀਂ ਰਹਿਣੀਆਂ, jobs ਨਹੀਂ ਮਿਲਣੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਕਹਿੰਦੀ ਹਾਂ ਵੀ ਇੱਥੇ ਮਿਹਨਤ ਕਰੋ, ਜੌਬ ਇੱਥੇ ਹੈਗੀਆਂ ਨੇ। ਜੇ ਆਪਾਂ ਕੋਈ ਟੈਸਟ ਕਲੀਅਰ ਕਰਾਂਗੇ ਤਾਂ ਆਪਾਂ ਨੂੰ ਜੌਬ ਜ਼ਰੂਰ ਮਿਲੂਗੀ, ਇਹ ਨਹੀਂ ਵੀ ਨਹੀਂ ਮਿਲੂਗੀ। ਕੋਸ਼ਿਸ਼ ਕਰੋ, ਪੜ੍ਹਾਈ ਬਹੁਤ ਵਧੀਆ ਢੰਗ ਨਾਲ ਕਰੋ, ਮਿਹਨਤ ਤਾਂ ਰੰਗ ਲਿਆਉਂਦੀ ਉਹੀ ਹੈ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਦੋਸਤੋ, ਸਾਡੇ ਨਾਲ ਭਾਜੀ ਹੈਗੇ ਆ। ਆਪਾਂ ਹਮੇਸ਼ਾ ਹੀ ਗੱਲ ਕਰਦੇ ਹੁੰਦੇ ਆ ਕਿ ਜਦੋਂ ਤੁਸੀਂ ਪਲੱਸ 2 ਕਰ ਲੈਂਦੇ ਹੋ ਜਾਂ ਗ੍ਰੈਜੂਏਸ਼ਨ ਕਰ ਲਈ, ਉਸ ਤੋਂ ਬਾਅਦ ਜਿਹੜੇ ਨੌਜਵਾਨ ਨੇ ਵਿਦੇਸ਼ਾਂ ਦੇ ਵਿੱਚ ਆਪਣਾ ਭਵਿੱਖ ਦੇਖਦੇ ਆ। ਬਹੁਤ ਸਾਰੇ ਹੁਣੇ ਵਾਪਸ ਵੀ ਆਏ ਆ, 2 ਨੰਬਰ ਦੇ ਵਿੱਚ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਜਾਂਦੇ ਆ। ਸਾਡੇ ਨਾਲ ਭਰਾ ਜੀ ਹੈਗੇ ਆ ਇੱਥੇ, ਇਹਨਾਂ ਨੇ ਅੱਜ ਨਿਯੁਕਤੀ ਪੱਤਰ ਲੈਣ ਆਏ ਆ। CM bhagwant maan ਸਾਹਿਬ ਨੇ ਇਹਨਾਂ ਨੂੰ ਦਿੱਤਾ, ਖਾਸ ਤੌਰ ਤੇ ਇਹਨਾਂ ਨੂੰ ਮਿਲੇ ਵੀ ਹੈਗੇ ਆ। ਤੇ ਬਹੁਤ ਬਹੁਤ ਪਹਿਲਾਂ ਤਾਂ ਮੁਬਾਰਕਾਂ ਭਾਜੀ।
Thank you sir.
ਕਿਸ ਡਿਪਾਰਟਮੈਂਟ ਸਿਲੈਕਸ਼ਨ ਹੋਈ ਤੁਹਾਡੀ?
ਸਰ, ਮੇਰੀ ਸਿਲੈਕਸ਼ਨ ਹਾਇਰ ਐਜੂਕੇਸ਼ਨ ਵਿੱਚ ਹੋਈ ਆ, ਅਸਿਸਟੈਂਟ ਪ੍ਰੋਫੈਸਰ ਵਜੋਂ ਮੈਂ ਜੁਆਇਨ ਕੀਤਾ।
ਅਸਿਸਟੈਂਟ ਪ੍ਰੋਫੈਸਰ ਦੀ ਕਾਫੀ ਕਾਫੀ ਸਮੇਂ ਬਾਅਦ ਭਰਤੀ ਮੈਨੂੰ ਲੱਗਦਾ ਹੋਈ ਹੈ ਨਾ?
ਬਿਲਕੁਲ ਸਰ, ਇਹ ਪੰਜਾਬ ਦੀ ਹਿਸਟਰੀ ਦੇ ਵਿੱਚ ਜੇ ਅਸੀਂ ਕਹਿ ਸਕਦੇ ਹਾਂ ਵੀ ਕਿ ਕਾਲਾ ਦੌਰ ਚੱਲਿਆ, ਸਪੈਸ਼ਲੀ ਹਾਇਰ ਐਜੂਕੇਸ਼ਨ ਦੇ ਵਿੱਚ। ਇਹ ਜਿਹੜੀ 2021 ਦੇ ਵਿੱਚ ਭਰਤੀ ਆਈ ਸੀ, ਇਹ ਲਗਭਗ 20-21 ਸਾਲਾਂ ਬਾਅਦ ਭਰਤੀ ਆਈ ਸੀ ਤੇ ਉਸ ਤੋਂ ਇੱਕ ਦੋ ਦਹਾਕਿਆਂ ਦਾ ਇਹ ਖਲਾਅ ਰਿਹਾ। ਇਸ ਖਲਾਅ ਦੇ ਵਿੱਚ ਜੇ ਅਸੀਂ ਕਹਿੰਦੇ ਹਾਂ ਨਾ ਵੀ ਸਾਡੇ ਸਟੂਡੈਂਟ ਬਾਹਰ ਚਲੇ ਗਏ ਸੀ, ਤਾਂ ਉਹਦਾ ਕਾਰਨ ਕਿਤੇ ਨਾ ਕਿਤੇ ਇਹ ਵੀ ਸੀ ਵੀ ਸਾਡੇ ਕਾਲਜਾਂ ਦੇ ਵਿੱਚ ਰੈਗੂਲਰ ਪ੍ਰੋਫੈਸਰ ਨਹੀਂ ਸੀ। ਜਦੋਂ ਕਾਲਜਾਂ ਦੇ ਵਿੱਚ ਪ੍ਰੋਫੈਸਰ ਨਾ ਹੋਣ, ਉੱਥੇ ਉਸ ਤਰ੍ਹਾਂ ਦਾ ਸਿਸਟਮ ਐਜੂਕੇਸ਼ਨ ਨੂੰ ਲੈ ਕੇ ਨਾ ਡਿਵੈਲਪ ਹੋਇਆ ਹੋਵੇ, ਤਾਂ ਸਾਡੇ ਜਿਹੜੇ ਵਿਦਿਆਰਥੀ ਨੇ ਉਹਨਾਂ ਨੇ ਬਾਹਰ ਦਾ ਰੁਖ ਸ਼ਾਇਦ ਕਿਤੇ ਨਾ ਕਿਤੇ ਉਹਦਾ ਕਾਰਨ ਇਹ ਵੀ ਰਿਹਾ।
ਤੁਸੀਂ ਜਿਵੇਂ ਕੈਨੇਡਾ ਤੋਂ ਆਏ ਹੋ, ਹੁਣ ਜੌਬ ਜਦੋਂ ਤੁਸੀਂ ਉੱਥੋਂ ਅਪਲਾਈ ਕੀਤੀ ਜਾਂ ਇੱਧਰ ਆ ਕੇ ਕਰੀ ਸੀਗੀ, ਕਿਸ ਤਰ੍ਹਾਂ?
ਸਰ, ਇਹ ਅਸੀਂ ਉਸ ਤੋਂ ਪਹਿਲਾਂ ਅਪਲਾਈ ਕੀਤਾ ਹੋਇਆ ਸੀ, ਉਸ ਤੋਂ ਪਹਿਲਾਂ ਐਗਜ਼ਾਮ ਦਿੱਤਾ ਹੋਇਆ ਸੀ, ਐਗਜ਼ਾਮ ਤੋਂ ਪਹਿਲਾਂ ਅਸੀਂ ਕੁਆਲੀਫਿਕੇਸ਼ਨ ਪੂਰੀ ਕੀਤੀ ਸੀ।
ਉਸ ਤੋਂ ਬਾਅਦ ਤੁਸੀਂ ਬਾਹਰ ਗਏ?
ਉਸ ਤੋਂ ਬਾਅਦ ਬਾਹਰ ਚਲੇ 1.5-2 ਸਾਲ ਤਕਰੀਬਨ ਬਾਹਰ।
ਕਿੰਨਾ ਟਾਈਮ ਲੱਗ ਗਿਆ ਕੈਨੇਡਾ ਤੋਂ? ਕਿਸ ਤਰ੍ਹਾਂ ਦੀ ਰਿਹਾ ਉੱਥੇ, ਸਟਰਗਲ ਰਹੀ ਜਾਂ ਠੀਕ ਰਿਹਾ, ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ, ਨਵੀਂ ਥਾਂ ਤੇ ਜਾ ਕੇ ਬਸਣਾ ਤੇ ਉੱਥੇ ਰਹਿਣਾ, ਇਹ ਆਪਣੇ ਆਪ ਦੇ ਵਿੱਚ ਚੈਲੰਜ ਹੈ। ਇਹ ਬਹੁਤ ਸੰਘਰਸ਼ ਹੁੰਦਾ ਇਸ ਗੱਲ ਦੇ ਵਿੱਚ ਵੀ ਤੁਸੀਂ ਬਾਹਰ ਜਾ ਰਹੇ ਹੋ, ਉੱਥੋਂ ਦਾ ਵੈਦਰ ਵੀ ਤੁਹਾਡੇ ਲਈ ਨਵਾਂ, ਉੱਥੋਂ ਦੀ ਸੁਸਾਇਟੀ ਵੀ ਤੁਹਾਡੇ ਲਈ ਨਵੀਂ ਆ। ਪਰ ਜਿਵੇਂ ਮੈਂ ਪਹਿਲਾਂ ਵੀ ਇੱਕ ਦੋ ਵਾਰ ਕਿਹਾ ਵੀ ਜੇ ਤੁਹਾਡੇ ਕੋਲ ਸਕਿੱਲ ਆ ਤਾਂ ਸ਼ਾਇਦ ਤੁਸੀਂ ਸਰਵਾਈਵ ਸੌਖਿਆਂ ਕਰ ਜਾਂਦੇ ਹੋ, ਜੇ ਤੁਹਾਡੇ ਕੋਲ ਸਕਿੱਲ ਨਹੀਂ ਆ ਤਾਂ ਤੁਹਾਨੂੰ ਉੱਥੇ ਰਹਿਣਾ ਬਹੁਤ ਮੁਸ਼ਕਲ ਹੁੰਦਾ। ਸਾਡੀ ਜਿਹੜੀ ਨੌਜਵਾਨੀ ਆ, ਸਪੈਸ਼ਲੀ ਪਲੱਸ 2 ਕਰਕੇ ਜਾਂਦੀ ਆ, ਸਕਿੱਲ ਦੀ ਘੱਟ ਹੋਣ ਕਰਕੇ ਉਹ ਥੋੜ੍ਹੇ ਔਖੇ ਹੁੰਦੇ ਆ।
ਤੇ ਵਾਪਸ ਆਉਣ ਦਾ ਇੰਨਾ ਵੱਡਾ ਦਿਲ ਕਿਵੇਂ ਦੇਖਦੇ ਆ ਆਪਾਂ, ਜਾਣ ਦੇ ਲਈ ਲੋਕ ਤਰਸਦੇ ਆ, ਬਹੁਤ ਸਾਰਿਆਂ ਦੇ ਰਿਫਿਊਜ਼ਲਾਂ ਆ ਜਾਂਦੀਆਂ, ਤੁਸੀਂ ਉਦੋਂ ਵਾਪਸ ਆਏ, ਕਿੱਦਾਂ ਮਨ ਬਣਾਇਆ ਵੀ ਵਾਪਸ ਆਉਣਾ?
ਸਰ, ਕੈਨੇਡਾ ਜਾਣਾ ਕੋਈ ਡ੍ਰੀਮ ਨਹੀਂ ਸੀ, ਮਜਬੂਰੀ ਬਸ ਜਾਂਦੇ ਆ, ਖਾਸ ਕਰਕੇ ਜਦੋਂ ਤੁਸੀਂ ਐਜੂਕੇਟਡ ਹੋਵੋ, ਹਾਇਰ ਐਜੂਕੇਸ਼ਨ ਇੱਥੋਂ ਲਈ ਹੋ। ਤੇ ਸਾਡੀ ਇਹ ਰਿਕਰੂਟਮੈਂਟ ਆਈ ਸੀ, ਉਹ ਕੁਛ ਕਾਰਨਾਂ ਕਰਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਅਟਕ ਗਈ ਸੀ। ਵੇਟ ਕੀਤੀ, ਇੱਕ ਸਾਲ ਕੀਤੀ, 2 ਸਾਲ ਕੀਤੀ, ਪਰ ਆਖਰਕਾਰ ਅਸੀਂ ਵੀ ਬਾਹਰ ਗਏ ਤੇ ਫਿਰ ਜਦੋਂ ਸਾਨੂੰ ਮੌਕਾ ਮਿਲਿਆ ਤੇ ਅਸੀਂ ਵਾਪਸ ਆਏ ਹਾਂ ਤੇ ਇਹ ਸਾਡਾ ਜਿਹੜਾ ਡ੍ਰੀਮ ਸੀ ਉਹਨੂੰ ਪੂਰਾ ਕੀਤਾ।
ਘਰ ਦੇ ਮੰਨ ਗਏ ਸੀਗੇ ਆ ਜਾਓ ਵਾਪਸ?
ਬਿਲਕੁਲ ਸਰ, ਘਰ ਦੇ ਜ਼ਰੂਰ, ਘਰ ਦੇ ਤਾਂ ਹਜੇ ਜਾਣ ਵੇਲੇ ਕਹਿ ਰਹੇ ਸੀ ਵੀ ਤੁਸੀਂ ਦੁਬਾਰੇ ਟਰਾਈ ਕਰ ਲਓ, ਕੁਛ ਹੋਰ ਦੇਖ ਲਓ, ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਵਾਪਸ ਆ ਰਹੇ ਹਾਂ ਤਾਂ ਉਹਨਾਂ ਨੇ ਸਾਡਾ ਸਵਾਗਤ ਕੀਤਾ।
ਜਿਵੇਂ ਮਾਨ ਸਰਕਾਰ ਦੀ ਭਰਤੀ ਪ੍ਰਕਿਰਿਆ ਹੋਈ ਹੈ, ਜਿਵੇਂ ਉਹ ਕਹਿੰਦੇ ਵਿਦਆਊਟ ਐਨੀ ਕਿਸੇ ਦੀ ਸਿਫਾਰਿਸ਼ ਜਾਂ ਪੈਸਿਆਂ ਤੋਂ ਬਿਨਾਂ, ਇਸ ਨੂੰ ਤੁਸੀਂ ਕਿਸ ਤਰ੍ਹਾਂ ਨਾਲ ਦੇਖਦੇ ਹੋ? ਕੁਝ ਚੇਂਜ ਦੇਖਦੇ ਹੋ 2 ਸਾਲ ਬਾਅਦ ਪੰਜਾਬ ਦੇ ਵਿੱਚ?
ਬਿਲਕੁਲ ਸਰ, ਜਿਹੜਾ punjab sarkar ਦਾ ਮਿਸ਼ਨ ਰੋਜ਼ਗਾਰ ਆ, ਉਹਦੇ ਤਹਿਤ ਅੱਜ ਗੱਲ ਹੋਈ ਆ, 50,000 ਦੇ ਕਰੀਬ ਨੌਕਰੀਆਂ ਦਿੱਤੀਆਂ ਗਈਆਂ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਕਰਪਸ਼ਨ ਤੋਂ ਇਹ ਭਰਤੀਆਂ ਹੁੰਦੀਆਂ ਰਹੀਆਂ। ਸਾਡੀ ਭਰਤੀ ਤੇ ਜੋ ਵੀ ਕੇਸ ਲੱਗੇ ਸੀ, ਉਹਦੇ ਵਿੱਚੋਂ ਇਸ ਤਰ੍ਹਾਂ ਦਾ ਕੋਈ ਕੇਸ ਨਹੀਂ ਸੀ ਜਿਹਦੇ ਵਿੱਚ ਕੋਈ ਕਰਪਸ਼ਨ ਹੋਵੇ ਜਾਂ ਕੋਈ ਪੇਪਰ ਲੀਕ ਦਾ ਮਸਲਾ ਹੋਵੇ। ਜਿਹੜੀ ਸਾਡੀ ਰਿਕਰੂਟਮੈਂਟ ਸੀ, ਜਦੋਂ ਹੁਣ ਇਹ ਬਹਾਲ ਹੋਈ ਆ ਤਾਂ ਇਹਦੇ ਵਿੱਚ punjab sarkar ਦਾ ਬਹੁਤ ਵੱਡਾ ਹੱਥ ਆ।
ਹਾਂ, ਬਹੁਤ ਬਹੁਤ ਧੰਨਵਾਦ ਤੁਹਾਡਾ ਭਾਜੀ, ਬਹੁਤ ਬਹੁਤ ਮੁਬਾਰਕਾਂ ਵੀ। ਔਰ ਤੁਸੀਂ ਦੇਖ ਸਕਦੇ ਹੋ ਇਹ ਕਪਲ ਨੇ, ਤੁਹਾਨੂੰ ਵੀ ਮਿਲੀ ਹੈ ਜੌਬ? ਮੈਂ ਇੱਕ ਵਾਈਟ ਕਰ ਲਵਾਂ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
ਜੀ, ਬਹੁਤ ਅੱਛਾ ਲੱਗ ਰਿਹਾ। ਹਾਂਜੀ, ਅਸੀਂ ਪੰਜਾਬੀ ਡਿਪਾਰਟਮੈਂਟ ਜੀ, higher education.
ਤੁਹਾਡੀ ਕਿਹੜੇ ਡਿਪਾਰਟਮੈਂਟ ਤੋਂ? Higher education, same department?
ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ ਇਹਨਾਂ ਨੂੰ। ਔਰ ਇਹ ਹਸਬੈਂਡ ਵਾਈਫ ਹੈ ਜੋ ਕੈਨੇਡਾ ਤੋਂ ਵਾਪਸ ਆਏ ਆ ਔਰ ਇਹਨਾਂ ਦੀ ਭਰਤੀ ਹੋਈ ਹੈ। ਭਗਵੰਤ ਸਿੰਘ ਮਾਨ ਨੇ ਅੱਜ ਨਿਯੁਕਤੀ ਪੱਤਰ ਦਿੱਤੇ ਹੈ ਔਰ ਲਗਾਤਾਰ ਇਸ ਤਰ੍ਹਾਂ ਦੇ ਪ੍ਰੋਗਰਾਮ ਪਹਿਲਾਂ ਵੀ ਹੁੰਦੇ ਰਹੇ ਆ, ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੇ, ਇਸ ਤਰ੍ਹਾਂ ਦੀ ਉਹਨਾਂ ਨੇ ਗੱਲ ਕੀਤੀ ਹੈ। ਔਰ ਵੱਡੀ ਗੱਲ ਹੈ, ਕੋਈ ਰਿਸ਼ਵਤ ਨਹੀਂ, ਕੋਈ ਪੈਸੇ ਨਹੀਂ ਲਏ ਗਏ, ਕਿਸੇ ਦੀ ਸਿਫਾਰਿਸ਼ ਨਹੀਂ ਚੱਲੀ ਔਰ ਇਹ ਨੌਜਵਾਨ ਕੈਨੇਡਾ ਤੋਂ, ਯਾਨੀ ਕਿ ਰਿਵਰਸ ਮਾਈਗ੍ਰੇਸ਼ਨ ਦੀ ਜੇ ਆਪਾਂ ਗੱਲ ਕਰਦੇ ਹਾਂ, ਸ਼ੁਰੂ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਨੌਜਵਾਨ ਆਏ ਹੋਣੇ ਆ, ਪਰ ਉਹ ਸੈਟਲ ਹੋ ਕੇ ਆਪਣੇ ਕੰਮ ਸੈੱਟ ਕਰਕੇ ਕਈ ਸਾਲਾਂ ਬਾਅਦ, 15-20 ਸਾਲਾਂ ਬਾਅਦ ਲੋਕ ਆਉਂਦੇ ਆ, ਪਰ ਇਹ ਤਕਰੀਬਨ 2 ਸਾਲ ਬਾਅਦ ਜਦੋਂ ਇਹਨਾਂ ਦੀ ਹਸਬੈਂਡ ਵਾਈਫ ਦੀ ਸਿਲੈਕਸ਼ਨ ਹੁੰਦੀ ਹੈ ਤਾਂ ਇਹ ਪੰਜਾਬ ਦੇ ਵਿੱਚ ਵਾਪਸ ਆਉਂਦੇ ਆ। ਅੱਜ ਨਿਯੁਕਤੀ ਪੱਤਰ ਲਿਆ ਤਾਂ ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਰਹਿ ਕੇ ਰੁਜ਼ਗਾਰ ਮਿਲੂਗਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।